ਪੰਜਾਬ ਸਰਕਾਰ ਵੱਲੋਂ ਦਸ ਲੱਖ ਰੁਪਏ ਦੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹ ਜਾਣਾਂਗੇ ਕਿ ਅਸਲ ਵਿੱਚ ਇਹ ਯੋਜਨਾ ਹੈ ਕੀ, ਇਸ ਦਾ ਲਾਭ ਲੈਣ ਦੇ ਲਈ ਰਜਿਸਟ੍ਰੇਸ਼ਨ ਕਿੱਥੇ ਕਰਵਾਉਣਾ ਪਵੇਗਾ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹਨ ਤੇ ਇਸ ਦਾ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਕਿੰਨੇ ਪੈਸੇ ਖਰਚ ਕਰਨੇ ਪੈਣਗੇ ਤੇ ਇਹ ਯੋਜਨਾ ਕੰਮ ਕਿਵੇਂ ਕਰੇਗੀ ਤੇ ਕੇਂਦਰ ਸਰਕਾਰ ਦੀ ਜੋ ਯੋਜਨਾ ਚੱਲ ਰਹੀ ਹੈ ਆਯੁਸ਼ਮਾਨ ਭਾਰਤ, ਉਸ ਦੀ ਪੰਜਾਬ ਵਿੱਚ ਮੌਜੂਦਾ ਹਾਲਾਤ ਕੀ ਹਨ, ਜਾਣਕਾਰਾਂ ਦਾ ਇਸ ਯੋਜਨਾ ਬਾਰੇ ਕੀ ਕਹਿਣਾ ਹੈ ਤੇ ਪੰਜਾਬ ਸਰਕਾਰ ਇਸ ਯੋਜਨਾ ਦੇ ਲਈ ਪੈਸਾ ਕਿੱਥੋਂ ਲੈ ਕੇ ਆਵੇ। ਇਹਨਾਂ ਤਮਾਮ ਸਵਾਲਾਂ ਦੇ ਜਵਾਬ ਅੱਜ ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸ਼ਰਮਾ ਤੇ ਤੁਸੀਂ ਜੁੜੇ ਹੋ Harjinder Sharma Official ਦੇ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਹ ਯੋਜਨਾ ਹੈ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ ਲਾਭ ਪਹੁੰਚਾਉਣ ਦੇ ਲਈ ਇਸ ਯੋਜਨਾ ਦੀ ਸ਼ੁਰੂਆਤ ਕੀਤੀ ਗਈ। ਇਸ ਸਕੀਮ ਦੇ ਮੁਤਾਬਿਕ ਅਗਰ ਪਰਿਵਾਰ ਦਾ ਕੋਈ ਜੀਅ ਬਿਮਾਰ ਹੋ ਜਾਂਦਾ ਹੈ ਤਾਂ ਉਹ ਨਿੱਜੀ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਦਸ ਲੱਖ ਰੁਪਏ ਤੱਕ ਆਪਣਾ ਇਲਾਜ ਬਿਲਕੁਲ ਮੁਫਤ ਕਰਵਾ ਸਕਦਾ ਹੈ। ਇਹ ਯੋਜਨਾ ਹੈ ਕਿਹਨਾਂ ਵਾਸਤੇ? ਇਹ ਯੋਜਨਾ ਪੰਜਾਬ ਦੇ ਹਰ ਇੱਕ ਨਾਗਰਿਕ ਵਾਸਤੇ ਜੋ ਪੰਜਾਬ ਦਾ ਵਸਨੀਕ ਹੈ, ਇਹ ਯੋਜਨਾ ਉਹਨਾਂ ਤੇ ਲਾਗੂ ਹੋਵੇਗੀ। ਇਸ ਯੋਜਨਾ ਦੇ ਵਿੱਚ ਹਰ ਇੱਕ ਪਰਿਵਾਰ ਦੇ ਮੈਂਬਰ ਨੂੰ ਸ਼ਾਮਿਲ ਕੀਤਾ ਗਿਆ। ਅਗਰ ਕੋਈ ਪਰਿਵਾਰ ਦਾ ਮੈਂਬਰ ਰਜਿਸਟ੍ਰੇਸ਼ਨ ਤੋਂ ਰਹਿ ਜਾਂਦਾ ਹੈ, ਬਾਅਦ ਵਿੱਚ ਡਾਕੂਮੈਂਟ ਦੇ ਕੇ ਉਹ ਆਪਣਾ ਰਜਿਸਟ੍ਰੇਸ਼ਨ ਕਰਵਾ ਸਕਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਯੋਜਨਾ ਕੰਮ ਕਿਵੇਂ ਕਰੇਗੀ। ਇਸ ਸਕੀਮ ਦਾ ਲਾਭ ਲੈਣ ਦੇ ਲਈ ਤੁਹਾਨੂੰ ਇੱਕ ਰਜਿਸਟ੍ਰੇਸ਼ਨ ਕਰਵਾਉਣਾ ਪਵੇਗਾ ਤੇ ਰਜਿਸਟ੍ਰੇਸ਼ਨ ਤੋਂ ਬਾਅਦ ਤੁਹਾਡੇ ਕੋਲ ਇੱਕ ਕਾਰਡ ਬਣ ਕੇ ਆਵੇਗਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਰਜਿਸਟ੍ਰੇਸ਼ਨ ਕਿੱਥੋਂ ਹੋਵੇਗਾ, ਕਿਵੇਂ ਹੋਵੇਗਾ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹਨ ਤੇ ਕਿੰਨੇ ਪੈਸੇ ਇਸ ਤੇ ਖਰਚ ਹੋਣਗੇ। ਤਾਂ ਆਮ ਆਦਮੀ ਪਾਰਟੀ ਵੱਲੋਂ ਰਜਿਸਟ੍ਰੇਸ਼ਨ ਦੇ ਲਈ ਯੂਥ ਵਲੰਟੀਅਰ ਨੂੰ ਇਹ ਕੰਮ ਦਿੱਤਾ ਹੈ। ਯੂਥ ਵਲੰਟੀਅਰ ਤੁਹਾਡੇ ਘਰ ਘਰ ਜਾ ਕੇ ਇੱਕ ਟੋਕਨ ਦੇਣਗੇ ਤੇ ਇੱਕ ਤੈਅਸ਼ੁਦਾ ਜਗ੍ਹਾ ਤੇ ਸਮੇਂ ਦੇ ਉੱਤੇ ਤੁਹਾਨੂੰ ਉਹ ਟੋਕਨ ਲੈ ਕੇ ਜਾਣਾ ਪਵੇਗਾ ਤੇ ਨਾਲ ਲੈ ਕੇ ਜਾਣਾ ਪਵੇਗਾ ਤੁਹਾਨੂੰ ਆਪਣਾ Aadhaar card, voter card, passport card. ਤੁਹਾਡਾ ਰਜਿਸਟ੍ਰੇਸ਼ਨ ਉੱਥੇ ਹੋਵੇਗਾ ਤੇ ਤੁਹਾਡੇ ਰਜਿਸਟ੍ਰੇਸ਼ਨ ਦੇ ਉੱਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਇੱਕ ਪੈਸਾ ਵੀ ਨਹੀਂ ਦੇਣਾ ਪਵੇਗਾ। ਮਤਲਬ ਕਿ ਇਹ ਸਕੀਮ ਬਿਲਕੁਲ ਤੁਹਾਡੇ ਲਈ ਮੁਫਤ ਹੈ, ਰਜਿਸਟ੍ਰੇਸ਼ਨ ਬਿਲਕੁਲ ਮੁਫਤ ਹੋਵੇਗਾ। ਰਜਿਸਟ੍ਰੇਸ਼ਨ ਤੋਂ ਬਾਅਦ ਦਸ ਤੋਂ ਬਾਰਾਂ ਦਿਨਾਂ ਦੇ ਦਰਮਿਆਨ ਤੁਹਾਡੇ ਕੋਲ ਇੱਕ ਕਾਰਡ ਪਹੁੰਚ ਜਾਵੇਗਾ sehat bima yojana ਦਾ। ਪੰਜਾਬ ਸਰਕਾਰ ਦੇ ਵੱਲੋਂ ਹਸਪਤਾਲਾਂ ਦੀ ਸੂਚੀ ਵੀ ਜਾਰੀ ਕੀਤੀ ਜਾਵੇਗੀ। ਇਸ ਰਜਿਸਟ੍ਰੇਸ਼ਨ ਦੇ ਵਿੱਚ ਕਿਹੜੇ-ਕਿਹੜੇ ਹਸਪਤਾਲ ਆਉਂਦੇ ਹਨ, ਕਿਹੜੇ ਨਿੱਜੀ ਹਸਪੀਟਲ, ਕਿਹੜੇ ਪ੍ਰਾਈਵੇਟ ਹਸਪੀਟਲ, ਉਹਦੀ ਇੱਕ ਪ੍ਰੋਪਰ ਸੂਚੀ ਤੁਹਾਨੂੰ ਜਾਰੀ ਕਰ ਦਿੱਤੀ ਜਾਵੇਗੀ। ਜੋ ਵੀ ਹੋਰ ਲੋੜੀਂਦਾ ਜਾਣਕਾਰੀ ਹਸਪਤਾਲਾਂ ਦੇ ਮੁਤਾਬਿਕ ਚਾਹੀਦੀ ਹੋਵੇਗੀ, ਤੁਹਾਨੂੰ ਉਹ ਪਹਿਲਾਂ ਹੀ ਜਾਣਕਾਰੀ ਸਾਂਝੀ ਕਰ ਦਿੱਤੀ ਜਾਵੇਗੀ। ਪੰਜਾਬ ਸਰਕਾਰ ਵੱਲੋਂ ਸ਼ੁਰੂਆਤੀ ਦੌਰ ਦੇ ਅੰਦਰ ਪੰਜ ਸੌ ਨਿੱਜੀ ਹਸਪਤਾਲ ਇਸ ਸਕੀਮ ਦੇ ਵਿੱਚ ਸ਼ਾਮਿਲ ਕੀਤੇ ਗਏ ਹਨ, ਲੇਕਿਨ ਜਿਹੜਾ ਕਿ ਬਾਅਦ ਵਿੱਚ ਜਿਹੜਾ ਟੀਚਾ ਹੈ ਇੱਕ ਹਜ਼ਾਰ ਹਸਪਤਾਲ ਹੋਰ ਸ਼ਾਮਿਲ ਕਰਨ ਦਾ ਇਸ ਦਾ ਟੀਚਾ ਰੱਖਿਆ ਹੈ ਪੰਜਾਬ ਸਰਕਾਰ ਵੱਲੋਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜੋ ਪਹਿਲਾਂ ਕੇਂਦਰ ਦੀ ਸਰਕਾਰ ਵੱਲੋਂ ਇੱਕ ਆਯੁਸ਼ਮਾਨ ਭਾਰਤ ਜਾਂ ਆਯੁਸ਼ਮਾਨ ਬੀਮਾ ਯੋਜਨਾ ਚੱਲ ਰਹੀ ਹੈ, ਉਹਦੀ ਪੰਜਾਬ ਵਿੱਚ ਮੌਜੂਦਾ ਹਾਲਾਤ ਕੀ ਹਨ। ਦੋ ਹਜ਼ਾਰ ਅਠਾਰਾਂ ਦੇ ਅੰਦਰ ਕੇਂਦਰ ਸਰਕਾਰ ਵੱਲੋਂ ਇੱਕ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਸੀ, ਜਿਸ ਦਾ ਨਾਮ ਸੀ ਆਯੁਸ਼ਮਾਨ ਯੋਜਨਾ। ਇਸ ਯੋਜਨਾ ਦੇ ਮੁਤਾਬਿਕ ਗਰੀਬ ਪਰਿਵਾਰ ਤੇ ਲੋੜੀਂਦੇ ਪਰਿਵਾਰ ਦੇ ਇਲਾਜ ਦੇ ਲਈ ਕੇਂਦਰ ਸਰਕਾਰ ਵੱਲੋਂ ਪੰਜ ਲੱਖ ਰੁਪਏ ਦਿੱਤਾ ਜਾਂਦਾ ਸੀ, ਪਰ ਪਿਛਲੇ ਦਿਨੀ ਪੰਜਾਬ ਦੇ ਅੰਦਰ ਇਸ ਸਕੀਮ ਨੂੰ ਲੈ ਕੇ ਕਾਫੀ ਰੌਲਾ ਰੱਪਾ ਪਿਆ, ਜਿਸ ਕਰਕੇ ਇਹ ਸਕੀਮ ਬੰਦ ਹੋ ਗਈ। ਉਹਦਾ ਕਾਰਨ ਇਹ ਵੀ ਮੰਨਿਆ ਜਾਂਦਾ ਹੈ ਕਿ ਪੰਜਾਬ ਸਰਕਾਰ, ਮਤਲਬ ਕਿ ਜਿਹੜੀ ਕਿ ਸੂਬਾ ਸਰਕਾਰ ਨੂੰ ਇਸ ਸਕੀਮ ਦੇ ਅੰਦਰ ਕੁਝ ਪੈਸੇ ਪਾਉਣੇ ਪੈਂਦੇ ਸਨ। ਨਿੱਜੀ ਹਸਪਤਾਲਾਂ ਦੇ ਬਕਾਏ ਕਾਫੀ ਬਾਕੀ ਸਨ, ਕਿਉਂਕਿ ਪੰਜਾਬ ਸਰਕਾਰ ਉਹਨਾਂ ਨੂੰ ਪੈਸਾ ਨਹੀਂ ਦੇ ਰਹੀ ਸੀ, ਜਿਸ ਕਰਕੇ ਨਿੱਜੀ ਹਸਪਤਾਲਾਂ ਨੇ ਇਸ ਸਕੀਮ ਦੇ ਤਹਿਤ, ਮਤਲਬ ਕਿ ਆਯੁਸ਼ਮਾਨ ਭਾਰਤ ਸਕੀਮ ਜੋ ਕਿ ਕੇਂਦਰ ਸਰਕਾਰ ਦੀ ਸਕੀਮ ਸੀ, ਉਸ ਦੇ ਤਹਿਤ ਇਲਾਜ ਕਰਨਾ ਬੰਦ ਕਰ ਦਿੱਤਾ ਸੀ। ਮਤਲਬ ਕਿ ਇਹ ਸਕੀਮ ਆਲਮੋਸਟ ਬੰਦ ਹੋ ਚੁੱਕੀ ਸੀ ਪੰਜਾਬ ਦੇ ਅੰਦਰ। ਡਾਕਟਰਾਂ ਦਾ ਇਸ ਯੋਜਨਾ ਦੇ ਬਾਰੇ ਕੀ ਕਹਿਣਾ ਹੈ? ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਇੱਕ ਮਸ਼ਹੂਰ ਡਾਕਟਰ ਅਰੁਣ ਮਿੱਤਰਾ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਦੌਰਾਨ ਕਿਹਾ ਹੈ ਕਿ ਇਹ ਸਕੀਮ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਵਧੀਆ ਸਕੀਮ ਹੈ, ਪਰ ਨਾਲ ਉਹਨਾਂ ਨੇ ਕੁਝ ਸਵਾਲ ਵੀ ਖੜੇ ਕੀਤੇ ਹਨ, ਆਪਾਂ ਉਸ ਦਾ ਵੀ ਜ਼ਿਕਰ ਕਰਾਂਗੇ। ਉਹਨਾਂ ਵੱਲੋਂ ਕਿਹਾ ਗਿਆ ਕਿ ਸਭ ਤੋਂ ਪਹਿਲਾਂ ਜ਼ਰੂਰੀ ਹੈ ਪਾਰਦਰਸ਼ਤਾ, ਕਿ ਹਜੇ ਤੱਕ ਨਹੀਂ ਕਲੀਅਰ ਨਹੀਂ ਹੋਇਆ ਕਿ ਸਕੀਮ ਕੰਮ ਕਿਵੇਂ ਕਰੇਗੀ। ਉਹਨਾਂ ਕਿਹਾ ਕਿ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਤਾਂ ਪਹਿਲੇ ਹੀ ਫ੍ਰੀ ਹੈ, ਪਰ ਸੂਬਾ ਸਰਕਾਰ, ਮਤਲਬ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ, ਜਿਹੜੇ ਨਿੱਜੀ ਹਸਪਤਾਲ ਇਸ ਸਕੀਮ ਦੇ ਤਹਿਤ ਜੋੜੇਗੀ, ਉਹਨਾਂ ਵਿੱਚ ਇਲਾਜ ਦਾ ਖਰਚਾ, ਜਦ ਕਿ ਸਰਕਾਰੀ ਹਸਪੀਟਲ ਵਿੱਚ ਇਲਾਜ ਦੇ ਖਰਚੇ ਵਿੱਚ ਕਾਫੀ ਅੰਤਰ ਹੈ। ਹੁਣ ਇਹ ਸਵਾਲ ਇਹ ਉੱਠਦਾ ਹੈ ਕਿ ਇੰਨੇ ਘੱਟ ਖਰਚੇ ਵਿੱਚ ਕੀ ਨਿੱਜੀ ਹਸਪਤਾਲ ਇਲਾਜ ਕਰਨ ਲਈ ਤਿਆਰ ਹੋਣਗੇ? ਉਹਨਾਂ ਨੇ ਉਦਾਹਰਨ ਦੇ ਕੇ ਸਮਝਾਇਆ ਕਿ ਮੰਨ ਲਓ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਆਪਰੇਸ਼ਨ ਦਾ ਖਰਚਾ ਪੰਜਾਹ ਹਜ਼ਾਰ ਹੈ, ਪਰ ਸਰਕਾਰ ਤਾਂ ਵੀਹ ਹਜ਼ਾਰ ਦੇ ਰਹੀ ਹੈ। ਫਿਰ ਅਜਿਹੇ ਹਾਲਾਤ ਦੇ ਵਿੱਚ ਕਈ ਵਾਰ ਮਰੀਜ਼ ਨਿੱਜੀ ਹਸਪਤਾਲ ਦੇ ਵਿੱਚ ਹੀ ਆਪਣਾ ਇਲਾਜ ਕਰਵਾਉਣਾ ਚਾਹੁੰਦਾ ਹੈ। ਅਜਿਹੀ ਹਾਲਾਤ ਦੇ ਵਿੱਚ ਫਿਰ ਸੌਦੇਬਾਜ਼ੀ ਤੈਅ ਹੁੰਦੀ ਹੈ ਕਿ ਭਾਈ ਤੀਹ ਹਜ਼ਾਰ ਤੂੰ ਮੈਨੂੰ ਆਪਰੇਸ਼ਨ ਦੇ ਦੇ ਦੇਈਂ ਤੇ ਵੀਹ ਹਜ਼ਾਰ ਮੈਂ ਸਰਕਾਰ ਤੋਂ ਲੈ ਲਾਂਗਾ। ਹੁਣ ਇੱਥੇ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਸਰਕਾਰ ਇਸ ਸੌਦੇਬਾਜ਼ੀ ਨੂੰ ਕਿਸ ਤਰ੍ਹਾਂ ਰੋਕੇਗੀ? ਪੰਜਾਬ ਵਿੱਚ ਲੋਕ ਓ ਪੀ ਡੀ ਸੇਵਾਵਾਂ ਉੱਤੇ ਆਪਣਾ ਪੈਸਾ ਜ਼ਿਆਦਾ ਖਰਚ ਕਰਦੇ ਹਨ। ਕੀ ਪੰਜਾਬ ਸਰਕਾਰ ਦੀ ਇਸ ਯੋਜਨਾ ਵਿੱਚ ਓ ਪੀ ਡੀ ਸੇਵਾਵਾਂ ਤੇ ਹੋਣ ਵਾਲਾ ਖਰਚਾ ਕਵਰ ਕੀਤਾ ਗਿਆ? ਅਗਰ ਕੋਈ ਬੰਦਾ ਨਿੱਜੀ ਜਾਂ ਪ੍ਰਾਈਵੇਟ ਹਸਪੀਟਲ ਵਿੱਚ ਆਪਣਾ ਇਲਾਜ ਕਰਾਉਂਦਾ ਹੈ, ਉਸ ਦੀਆਂ ਦਵਾਈਆਂ ਉੱਤੇ ਜੋ ਪੈਸਾ ਖਰਚ ਹੁੰਦਾ ਹੈ ਉਸ ਬੰਦੇ ਦਾ, ਕੀ ਪੰਜਾਬ ਸਰਕਾਰ ਦੀ ਇਸ ਸਕੀਮ ਦੇ ਵਿੱਚ ਉਸ ਦਵਾਈਆਂ ਦਾ ਖਰਚਾ ਕਵਰ ਕੀਤਾ ਗਿਆ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ ਜਿਹਦਾ ਕਿ ਜਵਾਬ ਜਾਣਨਾ ਹਜੇ ਬਾਕੀ ਹੈ, ਮਤਲਬ ਕਿ ਆਉਣਾ ਬਾਕੀ ਹੈ ਪੰਜਾਬ ਸਰਕਾਰ ਵੱਲੋਂ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਸਕੀਮ ਦੇ ਲਈ ਪੈਸਾ ਕਿੱਥੋਂ ਆਵੇਗਾ, ਕਿਉਂਕਿ ਜੋ ਕਿ ਆਪਾਂ ਪਹਿਲਾਂ ਇਕੋਨਮੀ ਦੀ ਗੱਲ ਕਰੀਏ, ਪੰਜਾਬ ਦੀ ਆਰਥਿਕ ਹਾਲਾਤਾਂ ਦੀ ਗੱਲ ਕਰੀਏ ਕਿ ਪੰਜਾਬ ਦੇ ਸਿਰ ਲਗਾਤਾਰ ਕਰਜ਼ਾ ਵੱਧਦਾ ਜਾ ਰਿਹਾ ਹੈ। ਕੀ ਸਰਕਾਰ ਦੇ ਕੋਲ ਅਜਿਹੇ ਵਸੀਲੇ ਹਨ ਜਿਸ ਦੇ ਨਾਲ ਇਹਨਾਂ ਕਰੋੜਾਂ ਰੁਪਏ ਦੀ ਸਕੀਮ ਨੂੰ ਚਲਾਇਆ ਜਾ ਸਕੇ? ਲਗਾਤਾਰ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਵੱਧ ਰਹੀ ਹੈ। ਅਸੀਂ ਇਸ ਸਰਕਾਰ ਦੀ ਗੱਲ ਨਹੀਂ ਕਰਦੇ ਕਿ ਇਸ ਤੋਂ ਪਿਛਲੀਆਂ ਸਰਕਾਰਾਂ ਵੀ ਲਗਾਤਾਰ ਕਰਜ਼ੇ ਨੂੰ ਵਧਾ ਰਹੀਆਂ ਸਨ ਪੰਜਾਬ ਦੇ ਸਿਰ। ਜੇ ਆਪਾਂ ਗੱਲ ਕਰੀਏ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਦੀ, ਦਸ ਸਾਲਾਂ ਦੇ ਅੰਦਰ ਜੋ ਇਹਨਾਂ ਦਾ ਸਾਲਾਨਾ ਐਵਰੇਜ ਕਰਜ਼ਾ ਰਿਹਾ, ਉਹ ਤੇਰਾਂ ਹਜ਼ਾਰ ਕਰੋੜ ਦਾ ਰਿਹਾ। ਇਸੇ ਤਰ੍ਹਾਂ ਕਾਂਗਰਸ ਦੀ ਸਰਕਾਰ ਜੋ ਬੀਤੇ ਪੰਜ ਸਾਲ ਪਹਿਲਾਂ ਸੀ ਨਾ ਇਹ ਸਰਕਾਰ ਤੋਂ ਬਾਅਦ, ਉੱਥੇ ਜਾ ਕੇ ਐਵਰੇਜ ਵੱਧ ਜਾਂਦੀ ਹੈ, ਬਾਈ ਹਜ਼ਾਰ ਕਰੋੜ ਰੁਪਏ ਦੀ ਸਾਲਾਨਾ ਦੀ ਹੋ ਜਾਂਦੀ ਹੈ। ਤੇ ਮੌਜੂਦਾ ਸਰਕਾਰ ਦੇ ਉੱਤੇ ਜਿਹੜੇ ਕਿ ਸਾਲਾਨਾ ਜੋ ਕਰਜ਼ਾ ਲੈ ਰਹੀ ਹੈ, ਉਹ ਤੇਤੀ ਹਜ਼ਾਰ ਕਰੋੜ ਰੁਪਏ ਦਾ। ਵੀ ਕਹਿਣ ਦਾ ਭਾਵ ਕਿ ਜਿਸ ਰਾਜ ਦੇ ਉੱਤੇ ਇੰਨਾ ਕਰਜ਼ਾ ਹੋਵੇ, ਜੋ ਰਾਜ ਪਹਿਲਾਂ ਹੀ ਕਰਜ਼ੇ ਦੀ ਬੋਝ ਹੇਠ ਦੱਬਿਆ ਹੋਵੇ, ਉਸ ਰਾਜ ਦੇ ਵਿੱਚ ਇਹੀ ਸਕੀਮ ਚਲਾਉਣ ਦੇ ਲਈ ਪੈਸਾ ਕਿੱਥੋਂ ਆਵੇਗਾ? ਇਹ ਬਹੁਤ ਵੱਡਾ ਸਵਾਲ ਹੈ ਜੋ ਕਿ ਪੰਜਾਬ ਸਰਕਾਰ। ਹਾਲਾਂਕਿ ਸਰਕਾਰ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਪਹਿਲਾਂ ਹੀ ਬਾਰਾਂ ਸੌ ਕਰੋੜ ਰੁਪਏ ਇਸ ਸਕੀਮ ਦੇ ਲਈ ਰਾਖਵੇਂ ਰੱਖ ਦਿੱਤੇ ਸਨ। ਸਕੀਮ ਦੇ ਵਿੱਚ ਇੱਕ ਲੱਖ ਰੁਪਏ ਤੱਕ ਦਾ ਭੁਗਤਾਨ ਇੰਸ਼ੋਰੈਂਸ ਕੰਪਨੀ ਵੱਲੋਂ ਕੀਤਾ ਜਾਵੇਗਾ। ਜੇਕਰ ਇਲਾਜ ਦੇ ਲਈ ਹੋਰ ਪੈਸੇ ਲੱਗਦੇ ਹਨ, ਜੇਕਰ ਇੱਕ ਲੱਖ ਰੁਪਏ ਤੋਂ ਜ਼ਿਆਦਾ ਪੈਸੇ ਲੱਗਦੇ ਹਨ, ਉਹਨਾਂ ਹਾਲਾਤਾਂ ਦੇ ਵਿੱਚ ਬਾਕੀ ਪੈਸਾ ਸੂਬਾ ਦੀ ਸਿਹਤ ਏਜੰਸੀ ਵੱਲੋਂ ਹਾਈਬ੍ਰਿਡ ਢੰਗ ਦੇ ਨਾਲ ਕੀਤਾ ਜਾਵੇਗਾ। ਦੋਸਤੋ, ਅਗਰ ਅੱਜ ਦੀ ਜਾਣਕਾਰੀ ਤੁਹਾਡੇ ਲਈ ਯੂਜ਼ਫੁਲ ਸੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ ਨਵੀਂ ਤੇ ਇੰਪੋਰਟੈਂਟ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਖੁਸ਼ ਰਹੋ।